ਪੰਜਾਬੀ ਭਾਸ਼ਾ ਨੂੰ ਪਿਆਰ ਕਰਨ ਵਾਲੇ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ। ਅੱਜ ਤੁਸੀਂ ਸੁਣੋਗੇ ਡਾਕਟਰ Narinder Singh Kapoor ਜੀ ਦੁਆਰਾ ਲਿਖੀ ਕਿਤਾਬ ਕੁੰਜੀਆਂ। ਬੱਚਿਆਂ ਨੂੰ ਪਾਲਣ ਵਿਚਲੇ ਪ੍ਰਸੰਨਤਾ ਦੇ ਪਲ ਅਤੇ ਪਰੇਸ਼ਾਨੀ ਦੇ ਪਲ ਜੇ ਗਿਣੇ ਜਾਣ ਤਾਂ ਬੱਚਿਆਂ ਨੂੰ ਪਾਲਣਾ ਬੜੀ ਵੱਡੀ ਮੁਸੀਬਤ ਸਿੱਧ ਹੋਵੇਗੀ। ਇਹ ਕਾਰਜ ਬੜਾ ਅਕਾਊ ਅਤੇ ਥਕਾਵਟੀ ਹੈ, ਪਰੰਤੂ ਸਮੁੱਚੇ ਰੂਪ ਵਿੱਚ ਬੱਚੇ ਪਾਲਣਾ ਬੜਾ ਸੁਖਾਵਾਂ, ਆਨੰਦਮਈ ਅਤੇ ਸੁਹਾਵਣਾ ਅਨੁਭਵ ਹੈ, ਕਿਉਂਕਿ ਪਰੇਸ਼ਾਨੀਆਂ ਅਸੀਂ ਭੁੱਲ ਜਾਂਦੇ ਹਾਂ ਅਤੇ ਖੁਸ਼ੀਆਂ ਨੂੰ ਅਸੀਂ ਸਾਰਿਆਂ ਨਾਲ ਸਾਂਝਾ ਕਰਕੇ ਵਧਾ ਲੈਂਦੇ ਹਾਂ। ਬੱਚੇ ਸਾਡਾ ਭਵਿੱਖ ਹੁੰਦੇ ਹਨ, ਸਾਡੇ ਆਪਣੇ ਸਿਰਜੇ ਹੁੰਦੇ ਹਨ। ਇਹ ਸਾਨੂੰ ਰੁਝੇਵੇਂ ਦਿੰਦੇ ਹਨ, ਇਹ ਜਿਉਂਦੇ ਜਾਗਦੇ ਪਟੋਲੇ ਹੁੰਦੇ ਹਨ। ਸੋ ਬੱਚੇ ਪਾਲਣ ਨੂੰ ਸੁਖਾਵਾਂ ਅਨੁਭਵ ਮੰਨਣ ਦਾ ਹੀ ਰਿਵਾਜ ਹੈ। ਜੇ ਹਕੂਮਤ ਨਾ ਹੋਵੇ ਤਾਂ ਬੜੀ ਗੜਬੜ ਮੱਚ ਜਾਂਦੀ ਹੈ। ਈਰਾਨ ਵਿੱਚ ਬਾਦਸ਼ਾਹ ਦੇ ਮਰਨ 'ਤੇ 5 ਦਿਨ ਲੋਕਾਂ ਨੂੰ ਲੁੱਟਣ, ਖੋਹਣ ਅਤੇ ਮਨਮਾਨੀ ਕਰਨ ਦੀ ਖੁੱਲ੍ਹ ਹੁੰਦੀ ਸੀ, ਤਾਂ ਕਿ ਉਹ ਹਕੂਮਤ ਦਾ ਮਹੱਤਵ ਸਮਝ ਜਾਣ। ਜੇ ਸਰਕਾਰ ਮਜ਼ਬੂਤ ਹੋਵੇ ਤਾਂ ਸੁਧਾਰ ਵਾਪਰਦੇ ਹਨ, ਜੇ ਸਰਕਾਰ ਕਮਜ਼ੋਰ ਹੋਵੇ ਤਾਂ ਬਗਾਵਤਾਂ ਹੁੰਦੀਆਂ ਹਨ। ਅਕਬਰ ਵੇਲੇ ਸੁਧਾਰ ਵਾਪਰੇ, ਔਰੰਗਜ਼ੇਬ ਵੇਲੇ ਬਗਾਵਤਾਂ ਹੋਈਆਂ। ਅੰਗਰੇਜ਼ਾਂ ਨੇ ਹਕੂਮਤ ਵੀ ਕੀਤੀ ਅਤੇ ਰਾਜ ਵੀ ਕੀਤਾ। ਅੰਗਰੇਜ਼ਾਂ ਨੇ ਠੱਗੀਆਂ, ਡਾਕੇ ਦਬਾ ਦਿੱਤੇ ਅਤੇ ਨਹਿਰਾਂ ਖੁਦਵਾਈਆਂ, ਸੜਕਾਂ ਪੁਲ ਬਣਵਾਏ, ਡਾਕਖਾਨੇ, ਥਾਣੇ, ਅਦਾਲਤਾਂ ਸਥਾਪਿਤ ਕੀਤੀਆਂ ਅਤੇ ਸਕੂਲ, ਕਾਲਜ, ਹਸਪਤਾਲ, ਡਿਸਪੈਂਸਰੀਆਂ ਖੁੱਲ੍ਹਵਾਈਆਂ, ਗੱਡੀਆਂ ਚਲਾਈਆਂ, ਨਿਆਂ ਪ੍ਰਣਾਲੀ ਆਦਿ ਸਥਾਪਿਤ ਕੀਤੀ ਅਤੇ ਜੀਵਨ ਦਾ ਸ਼ਹਿਰੀਕਰਨ ਸੰਭਵ ਬਣਾਇਆ। ਘਰ, ਪਰਿਵਾਰ, ਸਕੂਲ, ਦਫ਼ਤਰ, ਹਸਪਤਾਲ ਆਦਿ ਸਭ ਥਾਵਾਂ 'ਤੇ ਹਕੂਮਤ ਹੁੰਦੀ ਹੈ। ਇਹਨਾਂ ਦੀ ਹਾਲਤ ਤੋਂ ਪਤਾ ਲੱਗ ਜਾਂਦਾ ਹੈ ਕਿ ਦੇਸ਼ ਦੀ ਹਕੂਮਤ ਕਿਹੋ ਜਿਹੀ ਹੈ। ਇੱਕ ਵਾਰੀ 30 ਸਰੀਰਕ ਅਤੇ ਮਾਨਸਿਕ ਸ਼ਕਤੀ ਦੇ ਕਮਜ਼ੋਰ ਹੋਣ ਦੀ ਸ਼ਿਕਾਇਤ ਕਰਨ ਵਾਲਿਆਂ ਦਾ 3 ਮਹੀਨੇ ਦਾ ਕੈਂਪ ਲਾਇਆ ਗਿਆ। ਸਰੀਰਕ ਕਸਰਤ ਤੇ ਸੈਰ ਕਰਨ ਨਾਲ ਉਹਨਾਂ ਦੇ ਸਰੀਰ ਚੁਸਤ ਹੋ ਗਏ। ਮਾਨਸਿਕ ਕਸਰਤ ਲਈ ਉਹਨਾਂ ਨੂੰ ਹਰ ਰੋਜ਼ ਸੋਚਣ ਵਿਚਾਰਨ ਲਈ ਇੱਕ ਸਮਾਜਿਕ ਸਮੱਸਿਆ ਦਿੱਤੀ ਜਾਂਦੀ ਸੀ। ਜਿਵੇਂ ਬੰਗਲਾਦੇਸ਼ ਦੀ ਲੜਾਈ ਵਿੱਚ ਇੱਕ ਲਾਪਤਾ ਫੌਜੀ ਦੀ ਪਤਨੀ ਦਾ 5 ਸਾਲ ਮਗਰੋਂ ਮਾਪਿਆਂ ਨੇ ਕਿਸੇ ਹੋਰ ਨਾਲ ਵਿਆਹ ਕਰ ਦਿੱਤਾ। ਉਸਦੇ 2 ਬੱਚੇ ਹੋਏ। ਦੂਜੇ ਵਿਆਹ ਤੋਂ 4 ਸਾਲ ਮਗਰੋਂ ਉਸਦਾ ਫੌਜੀ ਪਤੀ ਮੁੜ ਆਇਆ। ਪਿੰਡ ਦੀ ਪੰਚਾਇਤ ਦਾ ਫੈਸਲਾ ਸੀ ਕਿ ਉਹ ਇਸਤਰੀ ਪਹਿਲੇ ਪਤੀ ਨਾਲ ਰਹੇ, ਜਦੋਂ ਕਿ ਪਤਨੀ ਹੁਣ ਵਾਲੇ ਪਤੀ ਅਤੇ ਬੱਚਿਆਂ ਨਾਲ ਰਹਿਣਾ ਚਾਹੁੰਦੀ ਸੀ। ਕੈਂਪ ਵਿੱਚ ਭਾਗ ਲੈਣ ਵਾਲਿਆਂ ਨੂੰ ਪੁੱਛਿਆ ਗਿਆ ਕਿ ਸਹੀ ਫੈਸਲਾ ਕਿਹੜਾ ਹੋਵੇਗਾ। ਇੱਕ ਹੋਰ ਸਮੱਸਿਆ ਸੀ ਕਿ ਇੱਕ ਵਿਅਕਤੀ ਦੇ ਦੋ ਪੁੱਤਰ ਅਤੇ ਇੱਕ ਧੀ ਸੀ। ਇੱਕ ਪੁੱਤਰ ਦੀ ਮੌਤ ਹੋ ਗਈ। ਸਹੁਰਿਆਂ ਨੇ ਉਸ ਦੀ ਪਤਨੀ ਦਾ ਅਣਵਿਆਹੇ ਦਿਓਰ ਨਾਲ ਵਿਆਹ ਕਰ ਦਿੱਤਾ। ਕੁਝ ਚਿਰ ਮਗਰੋਂ ਪਤੀ ਬਣੇ ਦਿਓਰ ਦੀ ਇੱਕ ਹਾਦਸੇ ਵਿੱਚ ਮੌਤ ਹੋ ਗਈ। ਪਿਤਾ ਦੀ ਜਾਇਦਾਦ ਵੰਡੀ ਜਾਣੀ ਸੀ। ਨੂੰਹ ਨੇ ਨਨਾਣ ਨੂੰ ਕਿਹਾ, ਮੈਂ ਦੋ ਭਰਾਵਾਂ ਦੀ ਪਤਨੀ ਰਹੀ ਹਾਂ। ਜਾਇਦਾਦ ਦੇ ਤਿੰਨ ਹਿੱਸਿਆਂ ਵਿੱਚੋਂ ਮੈਨੂੰ ਦੋ ਹਿੱਸੇ ਮਿਲਣੇ ਚਾਹੀਦੇ ਹਨ। ਨਨਾਣ ਨੇ ਕਿਹਾ, ਜਾਇਦਾਦ ਤੇਰੇ ਮੇਰੇ ਵਿਚਕਾਰ ਵੰਡੀ ਜਾਣੀ ਹੈ, ਦੋਹਾਂ ਨੂੰ ਅੱਧ-ਅੱਧ ਮਿਲੇਗਾ। ਕੈਂਪ ਵਿੱਚ ਭਾਗ ਲੈਣ ਵਾਲਿਆਂ ਨੂੰ ਪੁੱਛਿਆ ਗਿਆ ਕਿ ਦਲੀਲਾਂ ਨਾਲ ਫੈਸਲਾ ਕਰੋ। ਰੋਜ਼ ਦੀ ਨਵੀਂ ਸਮੱਸਿਆ ਨੇ ਉਹਨਾਂ ਨੂੰ ਮਾਨਸਿਕ ਪੱਖੋਂ ਚੁਸਤ ਕਰ ਦਿੱਤਾ ਸੀ, ਜਿਸ ਕਾਰਨ ਉਹਨਾਂ ਦੀਆਂ ਸ਼ਿਕਾਇਤਾਂ ਅਲੋਪ ਹੋ ਗਈਆਂ ਸਨ, ਕਿਉਂਕਿ ਉਹਨਾਂ ਨੇ ਢਿੱਲੇ ਪਏ ਸਰੀਰ ਅਤੇ ਸੁਸਤ ਹੋਈ ਬੁੱਧੀ ਦੋਹਾਂ ਦੀ ਵਰਤੋਂ ਆਰੰਭ ਦਿੱਤੀ ਸੀ। ਇੱਕ ਬਾਦਸ਼ਾਹ ਬੜਾ ਜ਼ਾਲਮ ਸੀ। ਕੁਝ ਘਟਨਾਵਾਂ ਕਾਰਨ ਉਸ ਵਿੱਚ ਤਬਦੀਲੀ ਵਾਪਰੀ ਅਤੇ ਉਹ ਲੋਕਾਂ ਦਾ ਪਿਆਰਾ ਬਾਦਸ਼ਾਹ ਬਣ ਗਿਆ। ਉਸ ਨੂੰ ਸੋਝੀ ਹੋ ਗਈ ਸੀ ਕਿ ਭੈੜੇ ਕੰਮਾਂ, ਸੋਚਾਂ ਦੇ ਭੈੜੇ ਨਤੀਜੇ ਨਿਕਲਦੇ ਹਨ। ਉਸਨੇ ਪੁੱਛਣ 'ਤੇ ਆਪਣੇ ਵਜ਼ੀਰ ਨੂੰ ਦੱਸਿਆ, ਇੱਕ ਸ਼ਿਕਾਰ ਦੌਰਾਨ ਉਸਨੇ ਵੇਖਿਆ ਕਿ ਲੂੰਬੜ ਪਿੱਛੇ ਸ਼ਿਕਾਰੀ ਕੁੱਤਾ ਲੱਗਿਆ ਹੋਇਆ ਸੀ। ਲੂੰਬੜ ਨੇ ਭਾਵੇਂ ਜਾਨ ਬਚਾ ਲਈ, ਪਰ ਇੱਕ ਲੱਤ ਗਵਾ ਲਈ। ਉਹੀ ਕੁੱਤਾ ਅੱਗੇ ਗਿਆ ਤਾਂ ਕਿਸੇ ਨੇ ਪੱਥਰ ਮਾਰ ਕੇ ਉਸ ਕੁੱਤੇ ਦੀ ਲੱਤ ਤੋੜ ਦਿੱਤੀ। ਵੱਟਾ ਮਾਰਨ ਵੇਲੇ ਉਹ ਘੋੜੇ ਤੋਂ ਉਲਾਰ ਹੋਇਆ ਅਤੇ ਉਸ ਦੀ ਬਾਂਹ ਕੁਚਲੀ ਗਈ। ਘਬਰਾਇਆ ਹੋਇਆ ਘੋੜਾ ਟੋਏ ਵਿੱਚ ਡਿੱਗ ਕੇ ਮਰ ਗਿਆ। ਬਾਦਸ਼ਾਹ ਨਾਲ ਵੀ ਇਵੇਂ ਵਾਪਰਿਆ ਸੀ। ਪਹਿਲਾਂ ਪੁੱਤਰ ਮਰ ਗਿਆ, ਫਿਰ ਰਾਣੀ ਮਰ ਗਈ ਸੀ। ਬਾਦਸ਼ਾਹ ਹਰੇਕ ਘਟਨਾ ਨੂੰ ਇਹਨਾਂ ਅਰਥਾਂ ਵਿੱਚ ਲੈਣ ਲੱਗ ਪਿਆ। ਵਜ਼ੀਰ ਇਹ ਸੋਚਦਾ ਹੋਇਆ ਚਲਿਆ ਗਿਆ ਕਿ ਬਾਦਸ਼ਾਹ ਸੋਚਣ ਲੱਗ ਪਿਆ ਹੈ ਅਤੇ ਇਹ ਸ਼ਾਂਤੀ ਪ੍ਰੇਮੀ ਹੋ ਗਿਆ ਹੈ। ਇਸ ਦਾ ਤਖਤਾ ਉਲਟਾਉਣ ਦਾ ਸਮਾਂ ਆ ਗਿਆ ਹੈ। ਇਹਨਾਂ ਖਿਆਲਾਂ ਅਤੇ ਤਖਤਾ ਉਲਟਾਉਣ ਦੀਆਂ ਸੋਚਾਂ ਵਿੱਚ ਗਵਾਚਿਆ ਵਜ਼ੀਰ ਪੌੜੀਆਂ ਤੋਂ ਤਿਲਕ ਗਿਆ ਅਤੇ ਉਸ ਦੀ ਗਰਦਨ ਟੁੱਟ ਗਈ। ਸਾਲ ਦੇ ਮੁੱਕਣ 'ਤੇ ਇੱਕ ਪ੍ਰਸਿੱਧ ਵਿਅਕਤੀ ਨੇ ਆਪਣੀ ਡਾਇਰੀ ਵਿੱਚ ਲਿਖਿਆ, ਪਿਛਲੇ ਮਹੀਨੇ ਮੇਰਾ ਆਪਰੇਸ਼ਨ ਹੋਇਆ। ਲੰਮਾ ਅਰਸਾ ਬਿਸਤਰੇ ਵਿੱਚ ਰਹਿਣਾ ਪਿਆ। 60 ਸਾਲ ਦਾ ਹੋਣ 'ਤੇ 35 ਸਾਲ ਦੀ ਨੌਕਰੀ ਤੋਂ ਮੁਕਤੀ ਹੋ ਗਈ। ਪਿਛਲੇ ਸਾਲ ਮੇਰੇ ਪਿਤਾ ਸੁਰਗਵਾਸ ਹੋਏ। ਇਸੇ ਸਾਲ ਮੇਰਾ ਬੇਟਾ ਕਾਰ ਹਾਦਸੇ ਵਿੱਚ ਬਾਂਹ ਤੁੜਵਾ ਬੈਠਾ, ਜਿਸ ਕਾਰਨ ਮੈਡੀਕਲ ਪ੍ਰੀਖਿਆ ਵਿੱਚ ਫੇਲ੍ਹ ਹੋ ਗਿਆ। ਬਾਂਹ ਨੂੰ 6 ਮਹੀਨੇ ਦਾ ਪਲਸਤਰ ਲੱਗ ਗਿਆ। ਕਾਰ ਦੀ ਟੁੱਟ ਭੱਜ ਵੱਖਰੀ ਹੋਈ। ਹੇ ਪਰਮਾਤਮਾ, ਇਹ ਕਿਤਨਾ ਔਖਾ, ਮੁਸ਼ਕਿਲ, ਉਦਾਸ ਅਤੇ ਦੁਖਦਾਈ ਵਰ੍ਹਾ ਸੀ। ਇਹ ਲਿਖ ਕੇ ਪਤੀ ਆਪਣੀ ਦਵਾਈ ਲੈਣ ਬਾਜ਼ਾਰ ਚਲਿਆ ਗਿਆ। ਉਸ ਦੀ ਗੈਰ ਹਾਜ਼ਰੀ ਵਿੱਚ ਖੁੱਲ੍ਹੀ ਡਾਇਰੀ ਨੂੰ ਪਤਨੀ ਨੇ ਪੜ੍ਹਿਆ। ਉਸ ਨੇ ਪਤੀ ਦੇ ਹਰੇਕ ਨੁਕਤੇ ਨੂੰ ਨਵੇਂ ਢੰਗ ਨਾਲ ਲਿਖਿਆ। ਲੰਘੇ ਸਾਲ ਮੈਂ ਆਪਰੇਸ਼ਨ ਕਰਵਾ ਕੇ ਪ੍ਰੋਸਟੇਟ ਦੀ ਤਕਲੀਫ਼ ਤੋਂ ਛੁਟਕਾਰਾ ਪਾਇਆ। ਮੈਂ ਚੰਗੀ ਸਿਹਤ ਨਾਲ 60 ਸਾਲ ਦਾ ਹੋ ਕੇ 35 ਸਾਲ ਦੀ ਸਤਿਕਾਰ ਵਾਲੀ ਆਨੰਦਮਈ ਨੌਕਰੀ ਤੋਂ ਮੁਕਤ ਹੋਇਆ। ਪੈਨਸ਼ਨ ਮਿਲਦੀ ਹੈ। ਹੁਣ ਮੈਂ ਆਪਣਾ ਸਮਾਂ ਆਪਣੀ ਮਰਜ਼ੀ ਨਾਲ ਗੁਜ਼ਾਰਾਂਗਾ। ਪਿਛਲੇ ਮਹੀਨੇ 95 ਸਾਲਾਂ ਦੇ ਮੇਰੇ ਪਿਤਾ ਬਿਨਾਂ ਕਿਸੇ 'ਤੇ ਨਿਰਭਰ ਹੋਏ ਚੱਲਦੇ ਫਿਰਦੇ ਪਰਮਾਤਮਾ ਕੋਲ ਪਹੁੰਚ ਗਏ।
ਪਰਮਾਤਮਾ ਨੇ ਮੇਰੇ ਪੁੱਤਰ ਦੀ ਹਾਦਸੇ ਵਿੱਚ ਰੱਖਿਆ ਕਰਕੇ ਨਵੀਂ ਜ਼ਿੰਦਗੀ ਦਿੱਤੀ। ਸ਼ੁਕਰ ਹੈ, ਉਸ ਦੀਆਂ ਲੱਤਾਂ ਬਾਹਾਂ ਸਲਾਮਤ ਹਨ। ਇਹ ਸਾਲ ਪਰਮਾਤਮਾ ਦੀਆਂ ਬਖਸ਼ਿਸ਼ਾਂ ਨਾਲ ਭਰਪੂਰ ਸੀ। ਬੜਾ ਚੰਗਾ ਗੁਜ਼ਰਿਆ। ਪਤਨੀ ਨੇ ਲਿਖ ਕੇ ਕਾਗਜ਼ ਪਤੀ ਦੀ ਡਾਇਰੀ ਕੋਲ ਰੱਖ ਦਿੱਤਾ। ਪਤੀ ਪੜ੍ਹ ਕੇ ਹੈਰਾਨ ਹੋਇਆ। ਗੱਲਾਂ ਤਾਂ ਉਹੀ ਸਨ, ਪਰ ਉਹ ਨਰੋਏ ਦ੍ਰਿਸ਼ਟੀਕੋਣ ਨਾਲ ਕਹੀਆਂ ਗਈਆਂ ਸਨ। ਝਗੜਾ ਨਿਪਟਾਉਣ ਦੀ ਪ੍ਰਕਿਰਿਆ ਆਰੰਭ ਕਰਨ ਵਾਸਤੇ ਪਹਿਲਾਂ ਝਗੜੇ ਨੂੰ ਠੰਡਾ ਹੋਣ ਦੇਣਾ ਚਾਹੀਦਾ ਹੈ। ਦੋਹਾਂ ਧਿਰਾਂ ਦੀਆਂ ਲੋੜਾਂ ਨੂੰ ਸਮਝਣ ਦਾ ਯਤਨ ਕਰਨ ਨਾਲ ਸਮੁੱਚੀ ਸਮੱਸਿਆ ਦਾ ਸੁਭਾਅ ਬਦਲ ਜਾਂਦਾ ਹੈ। ਝਗੜਾ ਐਵੇਂ ਨਿਪਟਾਉਣਾ ਚਾਹੀਦਾ ਹੈ ਕਿ ਨਾ ਕਿਸੇ ਨੂੰ ਜਿੱਤਣ ਦਾ ਅਹਿਸਾਸ ਹੋਵੇ, ਨਾ ਹਾਰਨ ਦੀ ਨਮੋਸ਼ੀ ਹੋਵੇ। ਇੱਕ ਵਾਰੀ ਦੋ ਭਰਾਵਾਂ ਨੇ ਜਦੋਂ ਵੰਡ ਵੰਡਾਈ ਕੀਤੀ ਤਾਂ ਬਾਪੂ ਅਤੇ ਬੇਬੇ ਵੀ ਵੰਡ ਲਏ। ਇੱਕ ਪੁੱਤਰ ਕੋਲ ਮਾਂ ਰਹਿੰਦੀ ਸੀ, ਇੱਕ ਨਾਲ ਪਿਤਾ। ਪਿਤਾ ਖੇਤ ਵਿੱਚ ਖੂਹ ਨਾਲ ਬਣੇ ਕਮਰੇ ਵਿੱਚ ਰਹਿੰਦਾ ਸੀ, ਜਿੱਥੇ ਪਿੰਡ ਦੀਆਂ ਔਰਤਾਂ ਕੱਪੜੇ ਧੋਣ ਆਉਂਦੀਆਂ ਸਨ ਅਤੇ ਅਕਸਰ ਨਹਾ ਵੀ ਲੈਂਦੀਆਂ ਸਨ। ਇੱਕ ਦਿਨ ਮਾਂ ਨੂੰ ਰੱਖਣ ਵਾਲੇ ਪੁੱਤਰ ਨੇ ਬਾਪੂ ਨੂੰ ਲੁਕ ਕੇ ਔਰਤਾਂ ਨੂੰ ਨਹਾਉਂਦਿਆਂ ਵੇਖਦਿਆਂ ਵੇਖ ਲਿਆ ਅਤੇ ਬਾਪੂ ਨੂੰ ਬੁਰਾ ਭਲਾ ਕਿਹਾ। ਬਾਪੂ ਨੇ ਕਿਹਾ, ਜਿਵੇਂ ਤੁਸੀਂ ਸਾਨੂੰ ਵੱਖ-ਵੱਖ ਕੀਤਾ ਹੈ, ਉਵੇਂ ਆਪ ਵੀ ਵੱਖ-ਵੱਖ ਹੋ ਕੇ ਰਹੋ। ਭਰਾਵਾਂ ਦਾ ਝਗੜਾ ਠੰਡਾ ਹੋ ਗਿਆ ਸੀ। ਬੱਚੇ ਆਪਸ ਵਿੱਚ ਮਿਲਣੋਂ ਖੇਡਣੋਂ ਰਹਿ ਗਏ ਸਨ। ਗੁੱਸੇ ਦੀ ਝੱਗ ਬਹਿ ਗਈ ਸੀ। ਦੋਹਾਂ ਨੇ ਮਹਿਸੂਸ ਕੀਤਾ ਕਿ ਉਹਨਾਂ ਨੇ ਮਾਪਿਆਂ ਨੂੰ ਵੱਖ-ਵੱਖ ਕਰਕੇ ਉਹਨਾਂ ਨਾਲ ਬੜੀ ਵੱਡੀ ਵਧੀਕੀ ਕੀਤੀ ਸੀ। ਇਸ ਅਹਿਸਾਸ ਨਾਲ ਭਰਾਵਾਂ ਦਾ ਆਪਸੀ ਝਗੜਾ ਵੀ ਮੁੱਕ ਗਿਆ। ਭਾਵੇਂ ਵੰਡ ਹੋ ਚੁੱਕੀ ਸੀ, ਪਰ ਝਗੜਾ ਮੁੱਕ ਗਿਆ ਸੀ। ਉਹ ਮੁੜ ਇਕੱਠੇ ਰਹਿਣ ਲੱਗ ਪਏ ਸਨ। ਅੰਗਰੇਜ਼ਾਂ ਦੇ ਜ਼ਮਾਨੇ ਵਿੱਚ ਸਵਰਾਜ ਪਾਰਟੀ ਨੇ ਵੀ ਚੋਣਾਂ ਲੜੀਆਂ ਸਨ। ਪਾਰਟੀ ਨੇ ਆਪਣਾ ਕੋਈ ਪ੍ਰੋਗਰਾਮ ਨਹੀਂ ਸੀ ਦੱਸਿਆ। ਇਹ ਕਹਿ ਕੇ ਵੋਟਾਂ ਮੰਗੀਆਂ ਸਨ ਕਿ ਸਾਨੂੰ ਜਿਤਾਓ, ਅਸੀਂ ਸਰਕਾਰ ਦਾ ਕੋਈ ਕਾਨੂੰਨ ਪਾਸ ਨਹੀਂ ਹੋਣ ਦਿਆਂਗੇ। ਦੂਜੇ ਵਿਸ਼ਵ ਯੁੱਧ ਦੌਰਾਨ ਜਰਮਨ ਕੈਂਪਾਂ ਵਿੱਚ ਬਿਮਾਰ ਯਹੂਦੀਆਂ ਦਾ ਇਲਾਜ ਨਹੀਂ ਸੀ ਕੀਤਾ ਜਾਂਦਾ। ਉਹ ਗੈਸ ਚੈਂਬਰਾਂ ਵਿੱਚ ਮੌਤ ਦੇ ਘਾਟ ਉਤਾਰੇ ਜਾਂਦੇ ਸਨ। ਆਸਟਰੀਆ ਦਾ ਪ੍ਰਸਿੱਧ ਮਨੋਵਿਗਿਆਨੀ ਫਰੈਂਕਲ ਜਰਮਨਾਂ ਦੀ ਕੈਦ ਵਿੱਚ ਸੀ। ਹਰ ਰੋਜ਼ ਡਾਕਟਰ ਕੈਦੀਆਂ ਦੀ ਪਰਖ ਕਰਦਾ ਸੀ। ਜਿਹੜੇ ਤੰਦਰੁਸਤ ਨਹੀਂ ਲੱਗਦੇ ਸਨ, ਉਹ ਗੈਸ ਦੀ ਭੇਟ ਚੜ੍ਹ ਜਾਂਦੇ ਸਨ। ਫਰੈਂਕਲ ਪੂਰੀ ਤਰ੍ਹਾਂ ਤਿਆਰ ਹੋ ਕੇ ਮੁਆਇਨੇ ਵਾਲੀ ਥਾਂ 'ਤੇ ਜਾਂਦਾ ਸੀ। ਉਹ ਜਾਣਦਾ ਸੀ ਕਿ ਤਿਆਰ ਹੋਇਆ ਵਿਅਕਤੀ ਤੰਦਰੁਸਤ ਲੱਗਦਾ ਹੈ। ਫਰੈਂਕਲ ਇਹ ਵੀ ਜਾਣਦਾ ਸੀ ਕਿ ਜੇ ਕੋਈ ਉਦੇਸ਼ ਹੋਵੇ, ਭਵਿੱਖ ਦੀ ਵਿਉਂਤ ਹੋਵੇ, ਤਾਂ ਵਿਅਕਤੀ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਫਰੈਂਕਲ ਆਪ ਕੈਂਪ ਵਿਚਲੇ ਕੈਦੀਆਂ ਦੇ ਵਿਹਾਰ ਬਾਰੇ ਸੋਚਦਾ ਸੀ ਅਤੇ ਹਾਕਮਾਂ ਦੇ ਵਿਹਾਰ ਦਾ ਵਿਸ਼ਲੇਸ਼ਣ ਕਰਕੇ ਇੱਕ ਕਿਤਾਬ ਲਿਖਣੀ ਚਾਹੁੰਦਾ ਸੀ। ਉਸਨੇ ਕਈ ਕੈਦੀਆਂ ਦਾ ਹੌਸਲਾ ਬਣਾਈ ਰੱਖਿਆ। ਉਹ ਆਪਣੀ ਪਤਨੀ ਦਾ ਚਿਹਰਾ ਆਪਣੀ ਕਲਪਨਾ ਰਾਹੀਂ ਵੇਖ ਕੇ, ਉਸ ਨਾਲ ਮਿਲਣੀ ਬਾਰੇ ਸੋਚ ਕੇ ਹੌਸਲੇ ਵਿੱਚ ਰਹਿੰਦਾ ਸੀ। ਜੇ ਕੋਈ ਆਦਰਸ਼ ਹੋਵੇ ਤਾਂ ਮਨੁੱਖ ਸਾਰੇ ਤਸੀਹੇ, ਮੁਸ਼ਕਲਾਂ ਅਤੇ ਮੁਸੀਬਤਾਂ ਬਰਦਾਸ਼ਤ ਕਰ ਲੈਂਦਾ ਹੈ।
ਦੂਜੇ ਵਿਸ਼ਵ ਯੁੱਧ ਵਿੱਚ ਇੱਕ ਫੌਜੀ ਪਰਿਵਾਰ ਦੇ ਚਾਰੇ ਪੁੱਤਰ ਫੌਜ ਵਿੱਚ ਸਨ, ਜਿਨ੍ਹਾਂ ਵਿੱਚੋਂ ਤਿੰਨ ਵੱਖ-ਵੱਖ ਮੋਰਚਿਆਂ 'ਤੇ ਮਾਰੇ ਜਾ ਚੁੱਕੇ ਸਨ। ਜਦੋਂ ਸੈਨਾ ਦੇ ਮੁਖੀ ਨੂੰ ਪਤਾ ਲੱਗਾ ਤਾਂ ਉਸਨੇ ਫੌਜੀ ਖਾਨਦਾਨ ਨੂੰ ਚੱਲਦਾ ਰੱਖਣ ਲਈ ਪਰਿਵਾਰ ਦੇ ਚੌਥੇ ਪੁੱਤਰ ਨੂੰ ਮੋਰਚੇ ਤੋਂ ਵਾਪਸ ਬੁਲਾਉਣ ਦਾ ਫੈਸਲਾ ਕੀਤਾ ਅਤੇ ਉਸ ਨੂੰ ਮੋਰਚੇ ਤੋਂ ਸਹੀ ਸਲਾਮਤ ਵਾਪਸ ਲਿਆਉਣ ਲਈ 10 ਵਿਅਕਤੀਆਂ ਦੀ ਟੋਲੀ ਭੇਜੀ ਗਈ, ਜਿਸ ਵਿੱਚੋਂ ਚਾਰ ਉਸ ਨੂੰ ਬਚਾਉਣ ਦੇ ਉਪਰਾਲੇ ਵਿੱਚ ਮਾਰੇ ਗਏ। ਚੌਥਾ ਭਰਾ ਜਦੋਂ ਫੌਜ ਤੋਂ ਸੇਵਾ ਮੁਕਤ ਹੋਇਆ ਤਾਂ ਉਸਨੇ ਉਸ ਨੂੰ ਬਚਾਉਣ ਦੇ ਯਤਨ ਵਿੱਚ ਮਾਰੇ ਗਏ ਫੌਜੀਆਂ ਦੇ ਪਰਿਵਾਰਾਂ ਦੀ ਦੇਖਭਾਲ ਕਰਨ ਦਾ ਬੀੜਾ ਚੁੱਕਿਆ, ਲੋਕ ਭਲਾਈ ਦੇ ਕੰਮ ਕੀਤੇ ਅਤੇ ਚਾਰਾਂ ਵਿੱਚੋਂ ਹਰੇਕ ਲਈ ਯਾਦਗਾਰ ਉਸਾਰੀ। ਬੁਢਾਪੇ ਵਿੱਚ ਉਹ ਉਹਨਾਂ ਚਾਰੇ ਫੌਜੀਆਂ ਦੀਆਂ ਕਬਰਾਂ 'ਤੇ ਗਿਆ, ਸਲੂਟ ਮਾਰਿਆ ਅਤੇ ਉਹਨਾਂ ਨੂੰ ਮੁਖਾਤਬ ਹੋ ਕੇ ਕਿਹਾ, ਜਦੋਂ ਤੁਸੀਂ ਆਪਣੀਆਂ ਜਾਨਾਂ ਵਾਰ ਕੇ ਮੇਰੀ ਰੱਖਿਆ ਕੀਤੀ ਸੀ ਤਾਂ ਮੈਂ ਪ੍ਰਣ ਕੀਤਾ ਸੀ ਕਿ ਮੈਂ ਅਜਿਹਾ ਜੀਵਨ ਜੀਵਾਂਗਾ ਕਿ ਤੁਹਾਨੂੰ ਮੇਰੀ ਜਾਨ ਬਚਾਉਣ ਦਾ ਮਾਣ ਹੋਵੇਗਾ। ਮੇਰਾ ਸਾਰਾ ਜੀਵਨ ਤੁਹਾਡੇ ਪ੍ਰਤੀ ਮੇਰੀ ਸ਼ਰਧਾ ਦਾ ਪ੍ਰਗਟਾਵਾ ਰਿਹਾ ਹੈ। ਇੱਕ ਪਰਿਵਾਰ ਵਿੱਚ ਇੱਕ ਵੱਡੇ ਅਤੇ ਪ੍ਰਸਿੱਧ ਪਰਿਵਾਰ ਦੀ ਧੀ ਵਿਆਹੀ ਗਈ। ਬਹੁਤ ਅਮੀਰ ਪਰਿਵਾਰ ਬਹੁਤਾ ਦਾਜ ਨਹੀਂ ਦਿੰਦੇ, ਕਿਉਂਕਿ ਬਹੁਤਾ ਦਾਜ ਦੂਜੀ ਧਿਰ ਨੂੰ ਗਰੀਬ ਅਤੇ ਆਪਣੇ ਤੋਂ ਨੀਵਾਂ ਸਮਝ ਕੇ ਦਿੱਤਾ ਜਾਂਦਾ ਹੈ। ਅਮੀਰ ਪਰਿਵਾਰ ਮਾਣ ਸਤਿਕਾਰ ਰੱਖਣ ਵਾਲਾ ਦਾਜ ਦਿੰਦੇ ਹਨ। ਲੜਕੇ ਦੀ ਮਾਂ ਦਾਜ ਨਾਲ ਸੰਤੁਸ਼ਟ ਨਹੀਂ ਸੀ। ਉਹ ਕਹਿੰਦੀ ਸੀ, ਸੁਣਿਆ ਸੀ ਕਿ ਰਾਜਿਆਂ ਦੇ ਘਰ ਰਿਸ਼ਤਾ ਹੋਇਆ ਹੈ, ਉਹ ਸਾਡੀ ਕੋਠੀ ਭਰ ਦੇਣਗੇ। ਸੱਸ ਨੇ ਦਾਜ ਦੇ ਲਾਲਚ ਵਿੱਚ ਉਹ ਰਿਸ਼ਤਾ ਤੋੜ ਦਿੱਤਾ। ਨੂੰਹ ਦਾ ਪੁੱਤਰ ਆਪਣੇ ਕੋਲ ਰੱਖ ਲਿਆ ਅਤੇ ਤਲਾਕ ਉਪਰੰਤ ਪੁੱਤਰ ਦਾ ਹੋਰ ਵਿਆਹ ਕਰ ਦਿੱਤਾ। ਦੂਜੀ ਨੂੰਹ ਨੂੰ ਰੋਸ ਸੀ ਕਿ ਉਸ ਨੂੰ ਪੁਰਾਣਾ ਪਤੀ ਮਿਲਿਆ ਸੀ। ਦੂਜਾ ਵਿਆਹ ਹੋਣ ਕਾਰਨ ਦੂਜੀ ਨੂੰਹ ਵੀ ਬਹੁਤਾ ਦਾਜ ਨਾ ਲਿਆਈ। ਦੂਜੀ ਨੂੰਹ ਡਾਢੀ ਨਿਕਲੀ। ਸੱਸ ਬਿਮਾਰ ਪੈ ਗਈ। ਉਹ ਪਹਿਲੀ ਨੂੰਹ ਦੇ ਪੁੱਤਰ ਨੂੰ ਕਿਹਾ ਕਰਦੀ ਸੀ, ਇਸ ਨਾਲੋਂ ਤਾਂ ਤੇਰੀ ਮਾਂ ਹੀ ਚੰਗੀ ਸੀ। ਕੀ ਇਹ ਲਾਲਚ ਦੀ ਉਦਾਹਰਨ ਹੈ ਜਾਂ ਸੱਸ ਦੇ ਹਠ ਦੀ ਉਦਾਹਰਨ ਹੈ? ਪਹਿਲੀ ਨੂੰਹ ਆਗਿਆਕਾਰੀ ਸੀ, ਪੁੱਤਰ ਦੀ ਮਾਂ ਸੀ, ਚੰਗੇ ਪਰਿਵਾਰ ਵਿੱਚੋਂ ਸੀ, ਸੋਹਣੀ ਸੀ, ਪੁੱਤਰ ਨੂੰ ਪਸੰਦ ਸੀ, ਪਰ ਮਾਂ ਨੇ ਅਜਿਹਾ ਖਿਲਵਾੜ ਪਾਇਆ ਕਿ ਸਭ ਕੁਝ ਉਖਾੜ ਕੇ ਰੱਖ ਦਿੱਤਾ। ਪੀਟਰ ਓਸਟੀਨੋਵ ਬਰਤਾਨੀਆ ਦਾ ਪ੍ਰਸਿੱਧ ਲੇਖਕ, ਅਦਾਕਾਰ ਅਤੇ ਨਾਟਕਕਾਰ ਹੋਇਆ ਹੈ। ਇੱਕ ਕਾਲਜ ਦੇ ਸਾਲਾਨਾ ਸਮਾਗਮ ਵਿੱਚ ਉਹ ਮੁੱਖ ਮਹਿਮਾਨ ਸੀ। ਪ੍ਰਿੰਸੀਪਲ ਨੇ ਬੜੇ ਮਾਣ ਨਾਲ ਕਿਹਾ ਕਿ ਸਾਡੇ ਕਾਲਜ ਵਿੱਚ ਕੇਵਲ ਦੋ ਵਿਦਿਆਰਥੀਆਂ ਤੋਂ ਇਲਾਵਾ ਬਾਕੀ ਸਾਰੇ ਚੰਗੇ ਨੰਬਰਾਂ ਨਾਲ ਪਾਸ ਹੋਏ ਹਨ। ਪੀਟਰ ਨੇ ਮੁੱਖ ਮਹਿਮਾਨ ਵਜੋਂ ਆਪਣੇ ਭਾਸ਼ਣ ਵਿੱਚ ਕਿਹਾ, ਆਪਣੇ ਸਕੂਲ ਵਿੱਚ ਮੈਂ ਪਾਸ ਹੋਣ ਤੋਂ ਰਹਿ ਗਿਆ ਸਾਂ। ਮੇਰੇ ਕੋਲ ਸਰਟੀਫਿਕੇਟ ਵਾਲੀ ਕੋਈ ਯੋਗਤਾ ਨਹੀਂ ਹੈ, ਪਰ ਮੈਂ ਮਹਿਸੂਸ ਕੀਤਾ ਹੈ ਕਿ ਸੰਸਾਰ ਵਿੱਚ ਸਰਟੀਫਿਕੇਟਾਂ ਤੋਂ ਬਿਨਾਂ ਯੋਗਤਾ ਵਾਲੇ ਵਿਅਕਤੀਆਂ ਦੀ ਬੜੀ ਲੋੜ ਹੈ। ਅੱਜ ਮੈਂ ਉਹਨਾਂ ਦੇ ਨਾਲ ਖਲੋਣ ਦੀ ਖੁਸ਼ੀ ਮਾਣ ਰਿਹਾ ਹਾਂ ਜਿਹੜੇ ਮੇਰੇ ਵਾਂਗ ਪਾਸ ਨਹੀਂ ਹੋ ਸਕੇ। ਸੰਸਾਰ ਨੂੰ ਉਹਨਾਂ ਲੋਕਾਂ ਦੀ ਲੋੜ ਹੈ ਜਿਹੜੇ ਰਵਾਇਤੀ ਸਫਲਤਾ ਪ੍ਰਾਪਤ ਨਹੀਂ ਕਰਦੇ। ਇਹ ਗੈਰ ਰਵਾਇਤੀ ਕੰਮ ਕਰਦੇ ਹਨ, ਇਹ ਕੁਝ ਨਵਾਂ ਕਰਦੇ ਹਨ।
ਮੁਆਫ਼ੀ ਕਿਵੇਂ ਮੰਗਣੀ ਚਾਹੀਦੀ ਹੈ? ਮੁਆਫ਼ੀ ਸਿੱਧੀ ਅਤੇ ਸਪੱਸ਼ਟ ਹੋਣੀ ਚਾਹੀਦੀ ਹੈ। ਇਹ ਨਾ ਕਹੋ ਕਿ ਜੇ ਤੁਹਾਨੂੰ ਠੇਸ ਲੱਗੀ ਹੈ ਤਾਂ ਮੈਂ ਮੁਆਫ਼ੀ ਮੰਗਦਾ ਹਾਂ। ਜ਼ਰੂਰੀ ਨਹੀਂ ਕਿ ਤੁਹਾਡੇ ਮੁਆਫ਼ੀ ਮੰਗਣ 'ਤੇ ਤੁਹਾਨੂੰ ਮੁਆਫ਼ ਕਰ ਦਿੱਤਾ ਜਾਵੇਗਾ। ਮੁਆਫ਼ੀ ਪ੍ਰਵਾਨ ਹੋਵੇ ਨਾ ਹੋਵੇ, ਤੁਹਾਡੇ ਮਨ ਤੋਂ ਬੋਝ ਉਤਰ ਜਾਵੇਗਾ। ਹੋਰਾਂ ਦੇ ਸਾਹਮਣੇ ਮੁਆਫ਼ੀ ਮੰਗੋ। ਅਜਿਹਾ ਕਰਨ ਨਾਲ ਮੁਆਫ਼ੀ ਦਾ ਕੱਦ ਅਤੇ ਮਹੱਤਵ ਵੱਧ ਜਾਂਦਾ ਹੈ। ਮੁਆਫ਼ੀ ਮੰਗਦਿਆਂ ਇਸ ਵਿਵਾਦ ਵਿੱਚ ਨਾ ਪਓ ਕਿ ਤੁਸੀਂ ਕਸੂਰਵਾਰ ਹੋ ਕਿ ਨਹੀਂ। ਜੋ ਵਾਪਰਿਆ ਹੈ ਉਸ ਬਾਰੇ ਕਹੋ ਕਿ ਅਜਿਹਾ ਨਹੀਂ ਵਾਪਰਨਾ ਚਾਹੀਦਾ ਸੀ ਅਤੇ ਦੱਸੋ ਕਿ ਅਜਿਹਾ ਮੁੜ ਨਾ ਵਾਪਰਨ ਲਈ ਤੁਸੀਂ ਕਿਹੜੇ ਉਪਰਾਲੇ ਕਰੋਗੇ। ਤੁਹਾਨੂੰ ਆਪਣੀ ਮੁਆਫ਼ੀ ਵਿੱਚ ਭਰੋਸਾ ਹੋਣਾ ਚਾਹੀਦਾ ਹੈ। ਭਰੋਸੇ ਵਾਲੀ ਮੁਆਫ਼ੀ ਨਾਲ ਰਿਸ਼ਤਾ ਟੁੱਟੇਗਾ ਨਹੀਂ, ਕਿਉਂਕਿ ਤੁਹਾਡੇ ਵਿਹਾਰ ਵਿੱਚ ਸੁਧਾਰ ਵਾਪਰੇਗਾ। ਅਗਰ ਤੁਸੀਂ ਇਸ ਕਿਤਾਬ ਨੂੰ ਔਨਲਾਈਨ ਆਰਡਰ ਕਰਨਾ ਚਾਹੁੰਦੇ ਹੋ, ਇਸ ਦਾ ਲਿੰਕ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਗਿਆ ਹੈ। ਚੈਨਲ ਨੂੰ ਸਬਸਕ੍ਰਾਈਬ ਕਰਨ ਲਈ ਧੰਨਵਾਦ। ਤੁਹਾਡਾ ਦਿਨ ਸ਼ੁਭ ਰਹੇ।